ਸਮਰਾਲਾ ’ਚ ਟਰੈਫਿਕ ਜਾਗਰੂਕਤਾ ਕੈਂਪ ਲਗਾਇਆ ਗਿਆ। ਸ੍ਰੀਮਤੀ ਅਵਨੀਤ ਕੌਂਡਲ ਐਸਐਸਪੀ ਖੰਨਾ ਨੇ ਟਰੈਫਿਕ ਨਿਯਮਾਂ ਸੰਬੰਧੀ ਦਿੱਤੀ ਜਾਣਕਾਰੀ। ਸਮਰਾਲਾ ਦੇ ਮੇਨ ਚੌਂਕ ਵਿੱਚ ਟਰੈਫਿਕ ਦਫ਼ਤਰ ਵਿਖੇ ਟਰੈਫਿਕ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਸ੍ਰੀਮਤੀ ਅਵਨੀਤ ਕੌਂਡਲ ਐਸਐਸਪੀ ਪੁਲਿਸ ਜ਼ਿਲ੍ਹਾ ਖੰਨਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਸਵਾਗਤ ਪਵਨਜੀਤ ਸਿੰਘ ਡੀਐਸਪੀ ਚਾਰਜ ਪੁਲਿਸ ਜ਼ਿਲ੍ਹਾ ਖੰਨਾ ਅਤੇ ਸਮਰਾਲਾ ਟਰੈਫਿਕ ਪੁਲਿਸ ਇੰਚਾਰਜ ਤੇਜਿੰਦਰ ਸਿੰਘ ਦੁਆਰਾ ਕੀਤਾ ਗਿਆ। ਇਸ ਮੌਕੇ ਐਸਐਸਪੀ ਅਵਨੀਤ ਕੌਂਡਲ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਹਰੇਕ ਵਾਹਨ ਚਾਲਕ ਨੂੰ ਟਰੈਫਿਕ ਨਿਯਮਾਂ ਸੰਬੰਧੀ ਪੂਰੀ ਜਾਣਕਾਰੀ ਲਾਜ਼ਮੀ ਹੈ ਅਤੇ ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਅੱਜ ਕੱਲ੍ਹ ਧੁੰਦ ਦਾ ਮੌਸਮ ਹੋਣ ਕਰਕੇ ਜੇਕਰ ਕੋਈ ਖਾਸ ਜ਼ਰੂਰਤ ਹੈ ਤਾਂ ਹੀ ਘਰੋਂ ਬਾਹਰ ਨਿਕਲਣਾ ਚਾਹੀਦਾ ਹੈ। ਆਮ ਰਾਹਗੀਰਾਂ ਨੂੰ ਵੀ ਟਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਅਤੀ ਜ਼ਰੂਰੀ ਹੈ। ਉਹਨਾਂ ਨੂੰ ਕੇਵਲ ਜੈਬਰਾ ਕਰਾਸਿੰਗ ਤੋਂ ਹੀ ਸੜਕ ਪਾਰ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ ਕਿਹਾ ਕਿ ਪੁਲਿਸ ਵੱਲੋਂ ਬਕਾਇਦਾ ਆਮ ਲੋਕਾਂ ਨੂੰ ਟਰੈਫਿਕ ਨਿਯਮਾਂ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ ਅਤੇ ਟੂ ਵੀਲਰ ਚਾਲਕਾਂ ਨੂੰ ਹਮੇਸ਼ਾ ਹੈਲਮਟ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਫੋਰ ਵੀਲਰ ਚਾਲਕਾਂ ਨੂੰ ਹਮੇਸ਼ਾ ਸੀਟ ਬੈਲਟ ਦੀ ਵਰਤੋਂ ਕਰਨੀ ਚਾਹੀਦੀ ਹੈ। ਇਸ ਮੌਕੇ ਉਹਨਾਂ ਵੱਲੋਂ ਟੂ ਵੀਲਰ ਚਾਲਕਾਂ ਨੂੰ ਮੁਫਤ ਹੈਲਮਟ ਵੰਡੇ ਗਏ ਅਤੇ ਸਮਝਾਇਆ ਗਿਆ ਕਿ ਇਸ ਹੈਲਮਟ ਦੀ ਵਰਤੋਂ ਬਹੁਤ ਜ਼ਰੂਰੀ ਹੈ। ਸਾਈਕਲ ਅਤੇ ਰਿਕਸ਼ਾ ਚਾਲਕਾਂ ਨੂੰ ਰੇਡੀਅਮ ਵਾਲੀ ਬੈਲਟਾਂ ਅਤੇ ਫਸਟ ਏਡ ਕਿੱਟਾਂ ਵੰਡੀਆਂ ਗਈਆਂ, ਜੋ ਰਾਤ ਦੇ ਹਨੇਰੇ ਵਿੱਚ ਉਹਨਾਂ ਬਾਰੇ ਪਤਾ ਚੱਲ ਸਕੇ। ਇਸ ਮੌਕੇ ਵੱਡੀਆਂ ਗੱਡੀਆਂ, ਜੀਪਾਂ, ਛੋਟੇ ਹਾਥੀ, ਟਰਾਲੀਆਂ ਦੇ ਮਗਰ ਰਿਫਲੈਕਟਰ ਵੀ ਲਗਾਏ ਗਏ, ਤਾਂ ਜੋ ਰਾਤ ਦੇ ਸਮੇਂ ਇਹਨਾਂ ਦੇ ਚਮਕਣ ਕਾਰਨ ਦੁਰਘਟਨਾ ਤੋਂ ਬਚਾਅ ਹੋ ਸਕੇ। ਇਸ ਮੌਕੇ ਆਮ ਲੋਕਾਂ ਨੂੰ ਟਰੈਫਿਕ ਨਿਯਮਾਂ ਸੰਬੰਧੀ ਪੈਂਫਲੇਟ ਵੀ ਵੰਡੇ ਗਏ, ਜਿਨ੍ਹਾਂ ਵਿੱਚ ਟਰੈਫਿਕ ਨਿਯਮਾਂ ਅਤੇ ਟਰੈਫਿਕ ਨਿਯਮ ਤੋੜਨ ਵਾਲਿਆਂ ਨੂੰ ਹੋਣ ਵਾਲੇ ਜੁਰਮਾਨਿਆਂ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਅਵਾਰਾ ਪਸ਼ੂਆਂ ਦੇ ਗਲਾਂ ਵਿੱਚ ਪਾਉਣ ਵਾਲੇ ਰੇਡੀਅਮ ਦੇ ਪਟੇ ਵੀ ਵੰਡੇ ਗਏ, ਤਾਂ ਜੋ ਇਹਨਾਂ ਪਸ਼ੂਆਂ ਦਾ ਰਾਤ ਸਮੇਂ ਪਤਾ ਲੱਗ ਸਕੇ ਅਤੇ ਦੁਰਘਟਨਾ ਤੋਂ ਬਚਿਆ ਜਾ ਸਕੇ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਅਸੀਂ ਲਾਸਟ ਈਅਰ ਹੀ ਸ਼ੁਰੂ ਕਰ ਲਿੱਤੀ ਸੀਗੀ। ਪਿਛਲੀ ਵਾਰ ਅਸੀਂ ਖੰਨਾ ਦੇ ਇੱਕ ਪ੍ਰੋਮੀਨੈਂਟ ਪਲੇਸ ਤੇ ਟ੍ਰੈਫਿਕ ਅਵੇਅਰਨੈਸ ਦਾ ਕੈਂਪ ਲਾਇਆ ਸੀ, ਜਿੱਥੇ ਜਿਹੜੇ ਰਾਹਗੀਰ ਸੀਗੇ ਜਿਨ੍ਹਾਂ ਨੇ ਹੈਲਮਟ ਨਹੀਂ ਪਾਏ ਹੋਏ ਸੀ। ਵੈਸੇ ਤਾਂ ਅਸੀਂ ਚਲਾਨ ਹੀ ਕੱਟਦੇ, ਬਟ ਅੱਜ ਅਸੀਂ ਇੱਕ ਪੋਜ਼ਿਟਿਵ ਵੇ ਨਾਲ ਉਹਨਾਂ ਨੂੰ ਫ੍ਰੀ ਹੈਲਮਟਸ ਦਿੱਤੇ ਔਰ ਇਹ ਵੀ ਦੱਸਿਆ ਵੀ ਇਹ ਤੁਹਾਡੀ ਸਭ ਤੋਂ ਜ਼ਿਆਦਾ ਤੁਹਾਡੀ ਆਪਣੀ ਹੈਲਥ ਲਈ, ਸੇਫਟੀ ਲਈ ਇੰਪੋਰਟੈਂਟ ਹੈ, ਕਿਉਂਕਿ ਇੱਕ ਵਾਰੀ ਹੈਡ ਇੰਜਰੀ ਹੋ ਜਾਏ ਤਾਂ ਉਹ ਮੋਸਟਲੀ ਫੇਟਲ ਹੀ ਹੁੰਦੀ ਹੈ। ਇਸ ਕਰਕੇ ਇੱਕ ਤਾਂ ਅਸੀਂ ਅੱਜ ਦੇ ਹੈਲਮਟਸ ਵੰਡੇ ਆ ਔਰ ਜਿਹੜੇ ਫੋਰ ਵੀਲਰਸ ਹੈ, ਸਪੈਸ਼ਲੀ ਛੋਟੇ ਹਾਥੀ ਵਗੈਰਾ, ਉਹਦੇ 'ਚ ਅਸੀਂ ਰਿਫਲੈਕਟਰ ਸਟਿੱਕਰਸ ਲਗਾਏ ਹੈ। ਸਾਈਕਲਾਂ ਲਈ ਅਸੀਂ ਛੋਟੇ ਛੋਟੇ ਡੀਐਸਪੀ ਟ੍ਰੈਫਿਕ ਪਵਨਜੀਤ ਜੀ ਤੇ ਟ੍ਰੈਫਿਕ ਵਿੰਗ ਨੇ ਬੜੇ ਅੱਛੇ ਛੋਟੇ ਛੋਟੇ ਟ੍ਰੈਫਿਕ ਸਟਿੱਕਰਸ ਬਣਵਾਏ ਸੀ, ਜਿਹੜੇ ਸਾਈਕਲਾਂ, ਰਿਕਸ਼ਿਆਂ ਤੇ ਲਾ ਸਕਦੇ। ਇਸ ਦੇ ਨਾਲ ਅਸੀਂ ਰਿਫਲੈਕਟਰ ਇੱਕ ਕੀ ਕਹਿੰਦੇ ਆ?
ਜੈਕਟ ਨਹੀਂ ਮਤਲਬ ਕਹਿ ਸਕਦੇ, ਬੈਲਟ ਟਾਈਪ ਹੈ, ਜਿਵੇਂ ਕੋਈ ਸਾਈਕਲ ਵਗੈਰਾ ਤੇ ਹੁੰਦੇ ਆ, ਉਹ ਰਾਤ ਨੂੰ ਜਾਂ ਧੁੰਦ 'ਚ ਚਲਾਉਣ ਤਾਂ ਉਹ ਪਾ ਕੇ ਜਾ ਸਕਦੇ, ਉਹ ਅਸੀਂ ਵੰਡੇ ਆ। ਤੇ ਨਾਲ ਨਾਲ ਜਿਨ੍ਹਾਂ ਨੇ ਟਰੈਫਿਕ ਦੇ ਰੂਲਸ ਫੋਲੋ ਕਰਦੇ ਆ, ਇੱਥੇ ਵੈਸੇ ਜ਼ਿਆਦਾ ਤਾਂ ਮੈਨੂੰ ਵਾਇਲੇਸ਼ਨਸ ਹੀ ਨਜ਼ਰ ਆ ਰਹੀਆਂ ਸੀਗੀਆਂ, ਬਟ ਬਾਅਦ 'ਚ ਕੁਝ ਲੋਕ ਜਿਨ੍ਹਾਂ ਨੇ ਗੱਡੀ 'ਚ ਸੀਟ ਬੈਲਟ ਲਾਈ ਹੋਈ ਸੀ, ਉਹਨਾਂ ਨੂੰ ਅਸੀਂ ਰੋਜ਼ਸ ਦਿੱਤੇ ਔਰ ਫਸਟ ਏਡ ਦੀ ਕਿਟਸ ਵੀ ਦਿੱਤੀਆਂ ਐਜ਼ ਅ ਕੰਪਲੀਮੈਂਟਰੀ ਗਿਫਟ ਕਿ ਤੁਸੀਂ ਟਰੈਫਿਕ ਦੇ ਰੂਲਸ ਫੋਲੋ ਕਰਦੇ ਹੋ। ਤੇ ਇਸੇ ਤਰ੍ਹਾਂ ਅਸੀਂ ਵੱਖਰੇ ਵੱਖਰੇ ਜਗ੍ਹਾ ਅੱਗੇ ਵੀ ਕੰਟੀਨਿਊ ਕਰਦੇ ਰਵਾਂਗੇ। ਅੱਜ ਸਮਰਾਲਾ ਕੀਤਾ ਸੀ। I congratulate DSP traffic Pawanjit ਔਰ ਡੀਐਸਪੀ ਸਮਰਾਲਾ, ਇਹਨਾਂ ਨੇ ਆਪਣੀ ਟੀਮ ਦੇ ਨਾਲ ਮਿਲ ਕੇ ਵਧੀਆ ਆਰਗੇਨਾਈਜ਼ ਕੀਤਾ ਹੈ ਤੇ ਟਰੈਫਿਕ ਦੇ ਪੈਂਫਲੇਟਸ ਵੀ ਅਸੀਂ ਵੰਡਾਂਗੇ ਔਰ ਅਸੀਂ ਕੋਸ਼ਿਸ਼ ਕਰਾਂਗੇ ਇਸੇ ਤਰ੍ਹਾਂ ਅਸੀਂ ਹੋਰ ਵੀ ਅਵੇਅਰਨੈਸ ਕਰਦੇ ਰਹੀਏ ਤੇ ਨਾਲ ਦੇ ਨਾਲ ਐਨਫੋਰਸਮੈਂਟ ਵੀ ਅਸੀਂ ਜਾਰੀ ਕਰੀਏ।
ਜਿਸ ਤਰ੍ਹਾਂ ਮੈਮ ਮੌਸਮ ਵਿਭਾਗ ਨੇ ਵੀ ਅਲਰਟ ਕੀਤਾ ਹੈ, ਧੁੰਦ ਦਾ ਮੌਸਮ ਆ, ਆਉਣ ਵਾਲੇ ਦਿਨਾਂ 'ਚ ਰੈੱਡ ਅਲਰਟ ਹੈ ਜੀ, ਕਿਸ ਤਰ੍ਹਾਂ ਦੀ ਅਪੀਲ ਕਰੋਗੇ ਵਹੀਕਲ ਜਿਹੜੇ ਚਲਾ ਰਹੇ ਨੇ ਲੋਕ?
ਹੁਣ ਤਾਂ ਜੀ ਫਿਰ ਵੀ I think ਪਿਛਲੇ ਦਿਨਾਂ 'ਚ ਸਾਡੇ ਕਾਫੀ ਅਨਫੋਰਚੂਨੇਟ ਇੰਸੀਡੈਂਟਸ ਵੀ ਹੋਏ ਆ ਖੰਨਾ 'ਚ। ਇਸ ਕਰਕੇ ਮੇਰੀ ਤਾਂ ਇਹੀ ਅਪੀਲ ਹੈ, ਅਸੀਂ ਪੰਜਾਬ ਪੁਲਿਸ 'ਚ ਸਪੈਸ਼ਲੀ ਸਾਡੀ ਟਰੈਫਿਕ ਵਿੰਗ ਤੋਂ ਸਾਨੂੰ ਵੀ ਐਡਵਾਈਜ਼ਰੀਜ਼ ਆਉਂਦੀਆਂ ਕਿ ਬਹੁਤ ਹੀ ਇੱਕ ਤਾਂ ਸਾਡੇ ਜਿਹੜੇ ਉਹ ਬਲਿੰਕਰਸ ਹੁੰਦੇ ਆ ਗੱਡੀਆਂ ਦੇ, ਉਹ ਔਨ ਹੋਣੇ ਚਾਹੀਦੇ ਆ ਤੇ ਔਰ ਸਾਨੂੰ ਵਹੀਕਲ ਸਲੋ ਚਲਾਉਣਾ ਚਾਹੀਦਾ। ਈਵਨ ਸਾਡੇ ਆਪਣੇ ਮੁਲਾਜ਼ਮਾਂ ਲਈ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਨਾਕੇ ਵਗੈਰਾ ਤੇ ਬਹੁਤ ਸੇਫ ਰਹੋ, ਕਿਉਂਕਿ ਬੀਤੇ ਦਿਨੀ ਕਈ ਸਾਡੇ ਮੁਲਾਜ਼ਮ ਵੀ they died, I think Mohali 'ਚ ਹੋਇਆ ਸੀ ਇੰਸੀਡੈਂਟ। ਤਾਂ ਇਹ ਸਾਡੇ ਲਈ ਵੀ ਉਨਾ ਹੀ ਇੰਪੋਰਟੈਂਟ ਔਰ ਸੈਂਸਿਟਿਵ ਟਾਈਮ ਹੁੰਦਾ ਜਿੰਨਾ ਕਿ ਅਸੀਂ ਪਬਲਿਕ ਨੂੰ ਅਪੀਲ ਕਰਦੇ ਹਾਂ।
ਤੇ ਕਿਹੜੀ ਓਵਰਲੋਡ ਗੱਡੀਆਂ ਚੱਲਦੀ ਜੀ, ਇਹਨਾਂ ਬਾਰੇ ਕੁਝ ਟਰੈਫਿਕ ਦੇ ਰੂਲ ਜੀ ਕੀ ਫੋਲੋ ਆ ਰਹੇ ਨੇ?
ਓਵਰਲੋਡ ਦਾ ਵੀ ਵਿੱਚ ਵਿੱਚ ਅਸੀਂ ਇਨਫੋਰਸਮੈਂਟ ਕਰਦੇ ਰਹਿੰਦੇ। ਇਹ ਸਾਰਾ ਹੀ ਹੁਣ ਤੁਹਾਡੇ ਸਾਹਮਣੇ ਹੀ ਦੇਖ ਰਹੇ ਸੀ ਕਿੰਨੇ ਸਾਰੇ ਲੋਕ, ਮਤਲਬ ਚਲਾਨ ਕਰਨਾ ਵੱਖਰੀ ਗੱਲ ਹੁੰਦੀ ਹੈ, ਪਰ ਤੁਹਾਡੀ ਲਾਈਫ ਤਾਂ ਤੁਹਾਡੀ ਆਪਣੀ ਹੈ ਨਾ। ਕਿੰਨੀ ਕੈਜੂਅਲੀ ਉਹ ਕਹਿ ਰਹੇ ਸੀ ਕਿ ਸਾਡੇ ਘਰ ਰਹਿ ਗਿਆ ਹੈਲਮਟ ਵਗੈਰਾ। ਇਸ ਕਰਕੇ ਇਹ ਸਾਡਾ ਪੁਲਿਸ ਦਾ ਡਿਊਟੀ ਹੈ ਡੈਫੀਨੇਟਲੀ, ਬਟ ਤੁਹਾਡੀ ਜਿਹੜੀ ਮੈਂ ਪਬਲਿਕ ਨੂੰ ਇਹ ਅਪੀਲ ਕਰਾਂਗੀ, ਤੁਹਾਡੀ ਆਪਣੀ ਹੈਲਥ, ਤੁਹਾਡੀ ਆਪਣੀ ਲਾਈਫ ਸਟੇਕ ਤੇ ਹੈ। ਇਸ ਕਰਕੇ ਪਲੀਜ਼ ਤੁਸੀਂ ਵੀ ਉਨਾ ਹੀ ਕੋਆਪਰੇਟ ਕਰਕੇ ਆਪਣੇ ਟਰੈਫਿਕ ਦੇ ਰੂਲਸ ਜ਼ਿੰਮੇਵਾਰੀ as a responsible citizen follow ਕਰੋ।
ਇੱਧਰ ਕਹਿੰਦਾ ਦਰਿਆ ਪੈਂਦਾ, ਦਰਿਆ ਤੋਂ ਰੇਤਾ ਨਿਕਲ ਕੇ ਆ ਰਿਹਾ, ਸਾਰੇ ਟਿੱਪਰਾਂ 'ਚ ਆ ਰਿਹਾ ਜੀ। ਉਹਨਾਂ ਬਾਰੇ ਜੀ ਕੋਈ ਕਹਿੰਦਾ ਜੀ ਕੋਈ ਨਾਈਟ ਦਾ ਹੋਵੇ ਪ੍ਰਬੰਧ ਜਾਂ ਕੋਈ ਆਉਣ ਦਾ ਨਹੀਂ?
ਉਹ ਮੈਂ ਜੀ ਡੀਐਸਪੀ ਸਮਰਾਲਾ ਨੂੰ ਕਹਿੰਦੀ ਹਾਂ ਤੁਹਾਡੇ ਨਾਲ ਟਾਈ ਅਪ ਕਰ ਲੈਂਦੇ, ਉਹ ਸੈਪਰੇਟ ਕਰ ਲੈਂਦੇ।
ਹਾਂਜੀ, ਹਾਂਜੀ। ਇੱਕ।